1 ਅਪ੍ਰੈਲ ਤੋਂ ਹੋਵੇਗਾ ਵੱਡਾ ਬਦਲਾਵ, ਆਮ ਲੋਕਾਂ ਨੂੰ ਹੋਣਗੇ 5 ਵੱਡੇ ਫਾਇਦੇ। ਲੋਕਾਂ ਨੂੰ ਲੱਗਣਗੀਆਂ ਮੌਜਾਂ ਹੀ ਮੌਜਾਂ। ਵਿੱਤੀ ਸਾਲ 2025-26 ਦੀ ਸ਼ੁਰੂਆਤ ਦੇ ਨਾਲ 1 ਅਪ੍ਰੈਲ 2025 ਤੋਂ ਕਈ ਮਹੱਤਵਪੂਰਨ ਨਿਯਮ ਬਦਲਣ ਜਾ ਰਹੇ ਹਨ, ਜੋ ਸਿੱਧੇ ਤੌਰ ਤੇ ਤੁਹਾਡੀ ਜੇਬ ਅਤੇ ਵਿੱਤੀ ਯੋਜਨਾਵਾਂ ਨੂੰ ਪ੍ਰਭਾਵਿਤ ਕਰ ਸਕਦੇ ਹਨ। ਇਹਨਾਂ 'ਚ ਟੈਕਸ, ਕਿਰਾਏ ਦੀ ਆਮਦਨ, ਵਿਦੇਸ਼ੀ ਲੈਣ-ਦੇਣ, ਮਿਊਚੁਅਲ ਫੰਡ, LPG ਤੇ ਬਾਲਣ ਦੀਆਂ ਕੀਮਤਾਂ ਨਾਲ ਸੰਬੰਧਿਤ ਨਿਯਮ ਸ਼ਾਮਲ ਹਨ। ਆਓ ਤੁਹਾਨੂੰ ਵਿਸਤਾਰ ਨਾਲ ਦੱਸਦੇ ਹਾਂ ਕਿ ਕਿਹੜੇ-ਕਿਹੜੇ ਬਦਲਾਵ ਹੋ ਸਕਦੇ ਹਨ। ਤੇਲ ਕੰਪਨੀਆਂ ਹਰ ਮਹੀਨੇ ਦੀ ਪਹਿਲੀ ਤਰੀਕ ਨੂੰ LPG ਸਿਲੰਡਰਾਂ ਦੀਆਂ ਕੀਮਤਾਂ ਦੀ ਸਮੀਖਿਆ ਕਰਦੀਆਂ ਹਨ। 1 ਅਪ੍ਰੈਲ ਨੂੰ ਘਰੇਲੂ ਅਤੇ ਵਪਾਰਕ ਗੈਸ ਸਿਲੰਡਰਾਂ ਦੀਆਂ ਕੀਮਤਾਂ ਦੇ ਵਿੱਚ ਬਦਲਾਵ ਹੋ ਸਕਦਾ ਹੈ। ਇਸ ਦੇ ਨਾਲ ਹੀ ਸੀਨੀਅਰ ਨਾਗਰਿਕਾਂ ਨੂੰ TDS ਕਟੌਤੀ ਸੀਮਾ 50,000 ਤੋਂ ਵਧਾ ਕੇ 1 ਲੱਖ ਕਰ ਦਿੱਤੀ ਗਈ ਹੈ, ਜਿਸ ਨਾਲ ਉਹ ਉੱਚ ਵਿਆਜ ਦਰਾਂ ਤੇ ਟੈਕਸ ਬਚਾ ਸਕਦੇ ਹਨ। ਮਕਾਨ ਮਾਲਕਾਂ ਲਈ ਵੀ ਵੱਡੀ ਰਾਹਤ ਦੀ ਖਬਰ ਆ ਰਹੀ ਹੈ। ਹੁਣ ਕਿਰਾਏ ਦੀ ਆਮਦਨ ਤੇ TDS ਕਟੌਤੀ ਦੀ ਸੀਮਾ 2.4 ਲੱਖ ਤੋਂ ਵਧਾ ਕੇ 6 ਲੱਖ ਰੁਪਏ ਪ੍ਰਤੀ ਸਾਲ ਕਰ ਦਿੱਤੀ ਗਈ ਹੈ। ਇਸ ਦੇ ਨਾਲ ਹੀ ਵਿਦੇਸ਼ਾਂ ਵਿੱਚ ਪੈਸੇ ਭੇਜਣ ਤੇ TCS ਕਟੌਤੀ ਦੀ ਸੀਮਾ ਨੂੰ 7 ਲੱਖ ਤੋਂ ਵਧਾ ਕੇ 10 ਲੱਖ ਕਰ ਦਿੱਤਾ ਗਿਆ ਹੈ। ਇਸ ਨਾਲ ਵਿਦੇਸ਼ਾਂ ਵਿੱਚ ਪੜ੍ਹਾਈ ਕਰਨ, ਯਾਤਰਾ ਕਰਨ ਅਤੇ ਨਿਵੇਸ਼ ਕਰਨ ਵਾਲੇ ਲੋਕਾਂ ਨੂੰ ਰਾਹਤ ਮਿਲੇਗੀ। ਹੁਣ ਜੇਕਰ ਕਿਸੇ ਖਾਸ ਵਿੱਤੀ ਸੰਸਥਾ ਤੋਂ ਸਿੱਖਿਆ ਕਰਜ਼ੇ ਲਏ ਜਾਂਦੇ ਹਨ, ਤਾਂ ਉਸ ਤੇ ਕੋਈ TCS ਨਹੀਂ ਲਗਾਇਆ ਜਾਵੇਗਾ। ਪਹਿਲਾਂ 7 ਲੱਖ ਰੁਪਏ ਤੋਂ ਵੱਧ ਦੇ ਕਰਜ਼ਿਆਂ ਤੇ 0.5% ਤੇ ਸਿੱਖਿਆ ਲੈਣ ਦੇਣ ਤੇ 5% ਦੀ TCS ਕਟੌਤੀ ਸੀ, ਜਿਸ ਨੂੰ ਹੁਣ ਖਤਮ ਕਰ ਦਿੱਤਾ ਗਿਆ ਹੈ। ਲਾਭੰਸ਼ ਆਮਦਨ ਤੇ TDS ਦੀ ਲਿਮਟ ਪ੍ਰਤੀ ਵਿੱਤੀ ਸਾਲ 5000 ਤੋਂ ਵਧਾ ਕੇ 10,000 ਕਰ ਦਿੱਤੀ ਗਈ ਹੈ। ਮਿਊਚੁਅਲ ਫੰਡ ਯੂਨਿਟਾਂ ਤੋਂ ਹੋਣ ਵਾਲੀ ਆਮਦਨ ਤੇ TDS ਸੀਮਾ ਵੀ 5000 ਤੋਂ ਵਧਾ ਕੇ 10,000 ਕਰ ਦਿੱਤੀ ਗਈ ਹੈ। ਹੁਣ ਇਨਾਮ ਜਿੱਤਣ ਤੇ ਵੀ 10,000 ਤੱਕ ਦਾ TDS ਨਹੀਂ ਕੱਟਿਆ ਜਾਵੇਗਾ। 1 ਅਪ੍ਰੈਲ ਤੋਂ ਏਅਰ ਟਰਬਾਈਨ ਫਿਊਲ, CNG ਅਤੇ PNG ਦੀਆਂ ਕੀਮਤਾਂ ਦੇ ਵਿੱਚ ਬਦਲਾਵ ਹੋ ਸਕਦਾ ਹੈ। ਤੇਲ ਕੰਪਨੀਆਂ ਹਰ ਮਹੀਨੇ ਦੀ ਪਹਿਲੀ ਤਰੀਕ ਨੂੰ ਨਵੀਆਂ ਦਰਾਂ ਤੈਅ ਕਰਦੀਆਂ ਹਨ, ਜਿਸ ਨਾਲ ਆਵਾਜਾਈ ਅਤੇ ਘਰੇਲੂ ਬਜਟ ਪ੍ਰਭਾਵਿਤ ਹੋ ਸਕਦਾ ਹੈ। ਤਾਂ ਇਸ ਵੇਲੇ ਦੀ ਇਹ ਵੱਡੀ ਖਬਰ 1 ਅਪ੍ਰੈਲ ਨੂੰ ਲੈ ਕੇ ਆ ਸਕਦੀ ਹੈ। 1 ਅਪ੍ਰੈਲ ਦੇ ਵਿੱਚ ਹੋਰ ਵੀ ਕਈ ਵੱਡੇ ਬਦਲਾਵ ਹੋ ਸਕਦੇ ਹਨ, ਜਿਨ੍ਹਾਂ ਨਾਲ ਤੁਹਾਡੀ ਜੇਬ ਤੇ ਅਸਰ ਵੀ ਪੈ ਸਕਦਾ ਹੈ ਤੇ ਤੁਹਾਨੂੰ ਰਾਹਤ ਵੀ ਮਿਲ ਸਕਦੀ ਹੈ। ਹਰ ਪੰਜਾਬੀ ਅਪਡੇਟ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।